ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਸਾਰਿਆਂ ਨੂੰ ਜੀ। ਮੈਂ ਐਡਵੋਕੇਟ ਵਿਕਰਮ ਸਾਬਰੀ, ਸੂਬਾ ਪ੍ਰਧਾਨ ਹਿੰਦੁਸਤਾਨੀ ਪਸਮੰਦਾ ਮੰਚ। ਦੋਸਤੋ, ਪਿਛਲੇ ਜਿਹੇ ਦਿਨੀਂ ਹੁਸ਼ਿਆਰਪੁਰ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਕਰੂਰਤਾ ਔਰ ਇੱਕ ਮੰਦਭਾਗੀ ਜਿਹੜੀ ਖਬਰ ਆਈ ਸੀਗੀ ਕਿ ਇੱਕ ਬੱਚੇ ਦੇ ਨਾਲ, ਛੋਟਾ ਜਿਹਾ ਬੱਚਾ ਬੜਾ ਸੋਹਣਾ, ਉਹਦੇ ਨਾਲ ਬਦਫੈਲੀ ਕਰਕੇ ਉਸ ਦੀ ਨਸ ਦੇ ਵਿੱਚ ਰੌਡ ਦੇ ਕੇ ਲੋਹੇ ਦੀ ਤੇ ਉਹ ਬੜੀ ਬੇਰਹਿਮੀ ਦੇ ਨਾਲ ਮਾਰਿਆ। 6-7 ਸਾਲ ਦਾ ਸ਼ਾਇਦ ਮੇਬੀ ਬੱਚਾ ਹੈ, ਛੋਟਾ ਜਿਹਾ ਬੱਚਾ। ਔਰ ਉਹ ਬੱਚੇ ਦਾ ਇੰਨੀ ਕਰੂਰਤਾ ਦੇ ਨਾਲ ਕਤਲ ਕੀਤਾ ਕਿਹਨੇ? ਇੱਕ ਪ੍ਰਵਾਸੀ ਨੇ। ਅਸੀਂ ਪਹਿਲਾਂ ਬੜਾ ਰੌਲਾ ਪਾਉਂਦੇ ਸੀਗੇ ਵੀ ਇਹ ਜਿਹੜੇ ਪ੍ਰਵਾਸੀ ਨੇ, ਬਿਨਾਂ ਕਿਸੇ ਇਨਕੁਆਰੀ ਦੇ, ਬਿਨਾਂ ਕਿਸੇ ਇਨਵੈਸਟੀਗੇਸ਼ਨ ਦੇ ਇਹ ਪੰਜਾਬ ਦੇ ਵਿੱਚ ਘੁਸੀ ਜਾਂਦੇ ਨੇ। ਹਰ ਪਿੰਡ ਸ਼ਹਿਰ ਦੇ ਵਿੱਚ ਜਾ ਕੇ ਦੇਖੋ ਕਿ ਇਹਨਾਂ ਭਈਆਂ ਦਾ, ਇਹ ਜਿਹੜੇ ਪ੍ਰਵਾਸੀ ਨੇ, ਇੰਨੀ ਜ਼ਿਆਦਾ ਗਿਣਤੀ ਹੈ ਕਿ ਇਹਨਾਂ ਨੇ ਆਪਦੀਆਂ ਕਲੋਨੀਆਂ ਬਣਾ ਲਈਆਂ। ਅਮਲੋਹ ਦੇ ਏਰੀਏ ਦੇ ਵਿੱਚ ਵੀ ਅਗਰ ਤੁਸੀਂ ਜਾ ਕੇ ਦੇਖੋ ਨਾ, ਸੂਏ ਵਾਲੇ ਪਾਸੇ ਅੰਨੀ ਵਾਲੇ ਰੋਡ ਤੇ, ਤਾਂ ਇਹਨਾਂ ਲੋਕਾਂ ਦੀਆਂ ਕਲੋਨੀਆਂ ਵਸੀਆਂ ਹੋਈਆਂ ਨੇ ਔਰ ਸਾਡੇ ਲੋਕਾਂ ਨੇ ਇਹਨਾਂ ਦੇ ਲਈ ਪੀਜੀ ਬਣਾ ਬਣਾ ਕੇ ਇਹਨਾਂ ਨੂੰ ਦਿੱਤੇ ਹੋਏ ਨੇ। ਕੁਛ ਤਾਂ ਇੱਦਾਂ ਦੇ ਵੀ ਨੇ ਜਿਹੜੇ ਆਪਦੀ ਪ੍ਰਾਪਰਟੀ ਲੈ ਕੇ ਵੀ ਉੱਥੇ ਕੋਠੀਆਂ ਬਣਾ ਕੇ ਆਪ ਰਹਿ ਵੀ ਰਹੇ ਨੇ ਤੇ ਅੱਗੇ ਆਪਣੇ ਲੋਕਾਂ ਨੂੰ ਕਿਰਾਏ ਤੇ ਦੇ ਰਹੇ ਨੇ। ਹੁਣ ਇਹਨਾਂ ਦੇ ਇਹੋ ਜਿਹੇ ਕੀ ਕਾਰੋਬਾਰ ਇੱਥੇ ਕਰਦੇ ਨੇ, ਕੀ ਨਹੀਂ ਕਰਦੇ, ਇਹਨਾਂ ਦੀ ਕੋਈ ਵੀ ਵੈਰੀਫਿਕੇਸ਼ਨ ਨਹੀਂ ਹੁੰਦੀ। ਪਰ ਅਗਰ ਕੋਈ ਇਹਨਾਂ ਦੇ ਆਵਾਜ਼ ਚੱਕਦਾ ਇਹਨਾਂ ਦੇ ਖਿਲਾਫ, ਤਾਂ ਸਾਡੇ ਲੋਕ ਉਸ ਬੰਦੇ ਦੇ ਮਗਰ ਪੈ ਜਾਂਦੇ ਨੇ ਕਿ ਬਾਹਰਲੇ ਦੇਸ਼ਾਂ ਵਿੱਚ ਤਾਂ ਪੰਜਾਬੀ ਬੈਠੇ ਨੇ, ਜੇ ਉਹਨਾਂ ਨੂੰ ਕੋਈ ਤੰਗ ਕਰੇ, ਜਾਂ ਬਾਹਰਲੀ ਸਟੇਟਾਂ 'ਚ ਪੰਜਾਬੀ ਬੈਠੇ ਨੇ, ਉਹਨਾਂ ਨੂੰ ਕੋਈ ਤੰਗ ਕਰੇ। ਦੇਖੋ, ਅਗਰ ਕੋਈ ਬਾਹਰਲੇ ਦੇਸ਼ ਦੇ ਵਿੱਚ ਕੋਈ ਸਾਡਾ ਪੰਜਾਬੀ ਜਾਂਦਾ, ਤਾਂ ਸੈਂਕੜੇ ਤਰ੍ਹਾਂ ਦੀਆਂ ਫਾਰਮੈਲਿਟੀਜ਼ ਨੇ ਜਿਹੜੀਆਂ ਉਹਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ। ਇੱਧਰਲਾ ਉਹਨੂੰ ਆਪਣਾ ਰਿਕਾਰਡ ਚੈੱਕ ਕਰਵਾਉਣਾ ਪੈਂਦਾ ਹੈ ਕਿ ਇਹਦਾ ਕੋਈ ਜਿਹੜਾ ਪਿਛੋਕੜ, ਇਹਦੀ ਬੈਕਗਰਾਉਂਡ ਕੋਈ ਕ੍ਰਿਮੀਨਲ ਤਾਂ ਨਹੀਂ ਹੈਗੀ। ਉਹਨੂੰ ਸੈਂਕੜੇ ਤਰ੍ਹਾਂ ਦੀਆਂ ਕਾਰਵਾਈਆਂ ਦੇ ਵਿੱਚ ਦੀ ਗੁਜ਼ਰਨਾ ਪੈਂਦਾ, ਫਿਰ ਜਾ ਕੇ ਉਹ ਬਾਹਰਲੀ ਕੰਟਰੀ ਦੇ ਵਿੱਚ ਸੈਟਲ ਹੁੰਦਾ। ਪਰ ਇਹ ਲੋਕ ਨੇ, ਰੋਜ਼ ਜਾਓ ਤੁਸੀਂ ਰੇਲਵੇ ਸਟੇਸ਼ਨਾਂ ਤੇ ਦੇਖੋ ਜਾ ਕੇ, ਟ੍ਰੇਨਾਂ ਭਰ ਭਰ ਆਉਂਦੀਆਂ ਨੇ ਇਹਨਾਂ ਦੀਆਂ। ਬਿਹਾਰ ਨੂੰ ਜੇ ਕੋਈ ਟ੍ਰੇਨ ਜਾਂਦੀ ਆ, ਖਾਲੀ ਮਿਲੂਗੀ। ਉੱਧਰੋਂ ਜਿਹੜੀ ਟ੍ਰੇਨ ਹੁੰਦੀ ਆ ਭਰੀ, ਨੱਕੋ ਨੱਕ ਭਰੀ ਹੁੰਦੀ ਆ ਉਹ। ਇੱਧਰ ਇਹ ਲੋਕ ਆ ਕੇ ਇਹਨਾਂ ਨੂੰ ਸਹੂਲਤ ਕੀ ਆ ਗਈ ਆ ਹੁਣ? ਇਹਨਾਂ ਨੂੰ ਆ ਗਈ 600 ਯੂਨਿਟ ਸਰਕਾਰ ਫ੍ਰੀ ਕਰ ਰਹੀ ਆ। ਸਰਕਾਰ ਨੇ ਸਹੂਲਤ ਦਿੱਤੀ ਪੰਜਾਬ ਦੇ ਲੋਕਾਂ ਨੂੰ, ਪਰ ਇਹ ਸਹੂਲਤਾਂ ਇਹ ਲੋਕ ਲੈ ਰਹੇ ਨੇ, ਇਹਨਾਂ ਨੂੰ 600 ਯੂਨਿਟ ਫ੍ਰੀ ਮਾਫ।
ਇਹਨਾਂ ਨੂੰ ਰਾਸ਼ਨ ਪਾਣੀ ਉਹ ਫ੍ਰੀ, ਸਕੂਲ ਦੇ ਵਿੱਚ ਪੜ੍ਹਾਈਆਂ ਉਹ ਇਹਨਾਂ ਨੂੰ ਫ੍ਰੀ। ਜਾਓ ਤੁਸੀਂ ਸਰਕਾਰੀ ਸਕੂਲ ਦੇ ਵਿੱਚ, ਕਿਸੇ ਐਲੀਮੈਂਟਰੀ ਸਕੂਲ 'ਚ ਜਾਓ, ਉੱਥੇ ਤੁਹਾਨੂੰ ਪ੍ਰਵਾਸੀ ਹੀ ਪ੍ਰਵਾਸੀ ਮਿਲਣਗੇ। ਜੇ 100 ਬੱਚਾ ਹੈ ਨਾ, 100, ਉਹਦੇ ਵਿੱਚੋਂ ਤੁਹਾਨੂੰ 95 ਪ੍ਰਵਾਸੀ ਹੀ ਮਿਲਣਗੇ। ਕਿਸੇ ਅਕੈਡਮੀ, ਕਿਸੇ ਖੇਡ ਅਕੈਡਮੀ ਦੇ ਵਿੱਚ ਜਾਓ, ਉੱਥੇ ਅਗਰ ਕੋਈ 100 ਬੱਚਾ ਖੇਡਣ ਆਉਂਦਾ, ਉਹਦੇ 'ਚੋਂ ਤੁਹਾਨੂੰ 90 ਪ੍ਰਵਾਸੀ ਮਿਲਣਗੇ। ਇਹ ਲੋਕਾਂ ਨੇ ਇੰਨਾ ਹੋਲਡ ਕਰ ਲਿਆ ਤੁਹਾਡੇ ਪੰਜਾਬ ਦੇ ਉੱਤੇ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਬਹੁਤ ਘਾਤਕ ਹੈ। ਇਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਹੈ ਕਿ ਇੱਦਾਂ ਦੇ ਜਿਹੜੇ ਲੋਕ ਨੇ, ਜਿਹੜੇ ਲੋਕ ਇੱਥੇ ਕਿਰਾਇਆਂ 'ਤੇ ਰਹਿੰਦੇ ਨੇ, ਬਾਹਰੋਂ ਆ ਕੇ ਵੱਸਦੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਨ ਕਿ ਉਹਨਾਂ ਦੀ ਬੈਕਗਰਾਉਂਡ ਜਿਹੜੀ ਉਹਨਾਂ ਦੀ ਹਿਸਟਰੀ ਕਿਤੇ ਕੋਈ ਕ੍ਰਿਮੀਨਲ ਤਾਂ ਨਹੀਂ, ਕਿਆ ਕਿਤੇ ਇਹ ਤਾਂ ਨਹੀਂ ਕਿ ਪੰਜਾਬ ਦੇ ਸਾਡੇ ਲੋਕਾਂ ਨੂੰ ਗੁਰੂ ਪੀਰਾਂ ਫਕੀਰਾਂ ਦੀ ਧਰਤੀ ਦਾ ਹਵਾਲਾ ਦੇ ਕੇ, ਦਾਨੀ ਲੋਕਾਂ ਦਾ ਹਵਾਲਾ ਦੇ ਕੇ, ਸਾਡੇ ਲੋਕਾਂ ਨੂੰ ਹਵਾ ਦੇ ਕੇ, ਪੰਪ ਦੇ ਕੇ, ਕਿਤੇ ਇਹ ਤਾਂ ਨਹੀਂ ਕਿ ਆਪਾਂ ਬਾਹਰਲੇ ਸਟੇਟਾਂ ਦੇ ਜਿਹੜੇ ਕ੍ਰਿਮੀਨਲ ਲੋਕ ਨੇ ਉਹਨਾਂ ਦਾ ਇੱਥੇ ਵਸੇਵਾ ਕਰੀ ਜਾਂਦੇ ਆਪਾਂ। ਮੈਂ ਅੱਜ ਤੱਕ ਕਦੇ ਕਿਸੇ ਪੁਲਿਸ ਅਫਸਰ ਨੂੰ, ਕਦੇ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੂੰ ਇਹਨਾਂ ਲੋਕਾਂ ਦਾ ਕੋਈ ਵੀ ਆਧਾਰ ਕਾਰਡ, ਵੋਟਰ ਕਾਰਡ, ਇਹ ਕਿੱਥੋਂ ਆਏ ਨੇ, ਇਹਨਾਂ ਦੀ ਬੈਕਗਰਾਉਂਡ ਹਿਸਟਰੀ ਕੀ ਆ, ਕੀ ਕਰਦੇ ਨੇ ਇਹ, ਕੌਣ, ਅਤਾ ਪਤਾ ਕੀ ਆ ਇਹਨਾਂ ਦੇ, ਇੱਧਰਲੇ ਖੈਰ ਖਵਾਹ, ਇਹਨਾਂ ਦੇ ਰੱਖ ਰਖਾਵ ਕੌਣ ਕਰ ਰਹੇ ਨੇ, ਅੱਜ ਤੱਕ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਨੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਹੈ ਨਹੀਂ। ਪ੍ਰਸ਼ਾਸਨ ਸਿਰਫ ਮੂਕ ਦਰਸ਼ਕ ਬਣ ਕੇ ਬਹਿ ਜਾਂਦਾ ਕਿ ਜਦੋਂ ਕੋਈ ਘਟਨਾ ਵਾਪਰੂਗੀ, ਉਦੋਂ ਪ੍ਰਸ਼ਾਸਨ ਹਰਕਤ 'ਚ ਆਊਗਾ। ਜਿਵੇਂ ਹੁਸ਼ਿਆਰਪੁਰ ਦੇ ਵਿੱਚ ਉਹ ਬੱਚਾ ਇੰਨੀ ਕਰੂਰਤਾ ਦੇ ਨਾਲ ਮਾਰਤਾ, ਕਿ ਜਿੰਨਾ ਚਿਰ ਇਹ ਬੱਚਿਆਂ ਨੂੰ ਹੋਰ ਨੂੰ ਨਹੀਂ ਮਾਰਦੇ, ਓਨਾ ਚਿਰ ਪ੍ਰਸ਼ਾਸਨ ਬੈਠਾ ਰਹੂਗਾ ਚੁੱਪ ਕਰਕੇ? ਅਮਲੋਹ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਪ੍ਰਵਾਸੀ ਬੈਠੇ ਨੇ, ਪਿੰਡਾਂ ਪਿੰਡਾਂ ਦੇ ਵਿੱਚ ਆਪਦੇ ਡੇਰੇ ਲਾਈ ਬੈਠੇ ਨੇ। ਇਸ ਕਰਕੇ ਸਾਡੀ ਬੇਨਤੀ ਆ ਕਿ ਜਿਹੜੇ ਲੋਕ ਨੇ ਉਹ ਅਗਰ ਸੜਕਾਂ ਤੇ ਆਉਂਦੇ ਨੇ, ਫਿਰ ਵੀ ਤਾਂ ਪ੍ਰਸ਼ਾਸਨ ਹਰਕਤ ਦੇ ਵਿੱਚ ਆਊਗਾ। ਕਿਉਂ ਨਾ ਤੁਸੀਂ ਇਹਨਾਂ ਲੋਕਾਂ ਦੀ ਜਿਹੜੀ ਵੈਰੀਫਿਕੇਸ਼ਨ ਆ ਜ਼ਰੂਰ ਕਰਵਾਓ। ਜਿਹੜੇ ਵੀ ਸ਼ਹਿਰਾਂ ਦੇ ਵਿੱਚ ਇਹ ਪ੍ਰਵਾਸੀ, ਇਹ ਬਿਹਾਰੀ ਭਈਏ ਬੈਠੇ ਨੇ, ਇਹਨਾਂ ਦੀ ਵੈਰੀਫਿਕੇਸ਼ਨ ਤਾਂ ਕਰਵਾ ਸਕਦੀ ਹੈ ਨਾ ਸਰਕਾਰ। ਅਸੀਂ ਨਹੀਂ ਕਹਿੰਦੇ ਵੀ ਉਹਨਾਂ ਨੂੰ ਕੱਢ ਦਿਓ, ਹੈ ਸਾਡੇ ਦੇਸ਼ ਦੇ ਵਾਸੀ ਨੇ, ਪਰ ਉਹਨਾਂ ਦਾ ਬੈਕਗਰਾਉਂਡ ਜਿਹੜੀ ਹਿਸਟਰੀ ਉਹ ਤਾਂ ਚੈੱਕ ਕਰਵਾ ਸਕਦੇ ਨਾ ਸਰਕਾਰ। ਬਾਕੀ ਸਾਡੀਆਂ ਜਿਹੜੀਆਂ ਨਿਹੰਗ ਜਥੇਬੰਦੀਆਂ ਨੇ, ਇਹ ਹੋਰ ਉਰੇ ਪਰੇ ਜੇ ਹੋਰ ਕੰਮ ਤਾਂ ਬਥੇਰੇ ਕਰੀ ਜਾਂਦੇ ਨੇ, ਜਿਹੜਾ ਕੰਮ ਕਰਨ ਵਾਲਾ ਉਹ ਕੰਮ ਇਹ ਕਰਦੇ ਨਹੀਂਗੇ। ਹੁਣ ਨਿਹੰਗ ਜਥੇਬੰਦੀਆਂ ਨੇ ਹੀ ਜਿਹੜਾ ਮੋਰਚਾ ਸਾਂਭਿਆ ਹੋਇਆ ਹੁਸ਼ਿਆਰਪੁਰ। ਸਾਡੇ ਇਲਾਕੇ ਦੇ ਵਿੱਚ ਕਿੰਨੀਆਂ ਨਿਹੰਗ ਜਥੇਬੰਦੀਆਂ ਨੇ, ਕਦੇ ਨਹੀਂ ਕੋਈ ਇਦਾਂ ਦੇ ਮਸਲੇ ਦੇ ਵਿੱਚ ਆਏ। ਉਹਨਾਂ ਦੇ ਸਾਰਾ ਕੁਝ ਧਿਆਨ 'ਚ ਆ, ਪਰ ਕਦੇ ਉਹਨਾਂ ਨੇ ਇਦਾਂ ਦੇ ਮਸਲੇ ਦੇ ਵਿੱਚ ਆ ਕੇ ਹਾਅ ਦਾ ਨਾਅਰਾ ਨਹੀਂ ਮਾਰਿਆ। ਇਸ ਕਰਕੇ ਮੇਰੀ ਪੁਰਜ਼ੋਰ ਸਾਰਿਆਂ ਨੂੰ ਅਪੀਲ ਆ ਕਿ ਇਸ ਮਸਲੇ ਨੂੰ ਗੌਰ ਕੀਤੀ ਜਾਵੇ। ਜਿਹੜੇ ਲੋਕ ਬਾਹਰੋਂ ਬੈਠੇ ਨੇ, ਜਿਹੜੇ ਗਲਤ ਲੋਕ ਇੱਥੇ ਸਾਡੇ ਆ ਕੇ ਵਸ ਗਏ ਨੇ, ਉਹਨਾਂ ਦੀ ਵੈਰੀਫਿਕੇਸ਼ਨ ਆ ਜਿਹੜੀ ਉਹ ਹਰ ਹਾਲਤ ਦੇ ਵਿੱਚ ਹੋਣੀ ਚਾਹੀਦੀ ਆ। ਉਹ ਇੱਥੇ ਬੈਠੇ ਨੇ, ਉਹ ਜਿਹਦੇ ਵੀ ਕਿਰਾਏ ਤੇ ਰਹਿੰਦੇ ਨੇ, ਉਹ ਕਿਰਾਏਦਾਰ ਦੇ ਪ੍ਰੂਫ ਲਓ, ਉਹਨਾਂ ਨੇ ਕਿਸ ਆਧਾਰ ਤੇ ਉਹਨਾਂ ਨੂੰ ਕਿਰਾਏ ਤੇ ਕਮਰੇ ਦਿੱਤੇ ਹੋਏ ਨੇ। ਔਰ ਉਹਨਾਂ ਜਿੰਨੇ ਵੀ ਪ੍ਰਵਾਸੀ ਇੱਥੇ ਬੈਠੇ ਨੇ, ਪੰਜਾਬ ਪੁਲਿਸ ਕੋਲ ਤਾਂ ਸਿੱਧਾ ਜਿਹਾ ਹਥਿਆਰ ਆ ਵੀ ਜਿੱਥੋਂ ਤੁਸੀਂ ਆਏ ਹੋ ਉੱਥੋਂ PCC ਲਿਆਓ, ਪੁਲਿਸ ਕਲੀਅਰੈਂਸ ਸਰਟੀਫਿਕੇਟ ਲਿਆਓ, ਉਹਨਾਂ ਨੂੰ ਵਸਾ ਲਓ ਇੱਥੇ। ਅਸੀਂ ਕਦੋਂ ਕਹਿੰਦੇ ਵੀ ਨਾ ਵਸਾਓ, ਪਰ ਕਾਨੂੰਨ ਦੇ ਰਾਹੀਂ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਦੀ ਲੰਘਾ ਕੇ ਹੀ ਉਹਨਾਂ ਦਾ ਇੱਥੇ ਵਸੇਵਾ ਕਰਿਆ ਜਾਵੇ। ਬਹੁਤ ਬਹੁਤ ਧੰਨਵਾਦ। ਤੇ ਮੇਰੀ ਅਪੀਲ ਆ ਕਿ ਇਹ ਜਿਹੜੀ ਕਾਰਵਾਈ ਹੈ ਛੇਤੀ ਤੋਂ ਛੇਤੀ ਪੈਣੀ ਚਾਹੀਦੀ ਹੈ। ਕਿਤੇ ਇਹ ਨਾ ਹੋਵੇ ਕਿ ਜਿਹੜੀ ਹੁਸ਼ਿਆਰਪੁਰ ਜਿਹੜੀ ਚਿੰਗਾਰੀ ਭੜਕੀ ਆ, ਉਹ ਹੌਲੀ ਹੌਲੀ ਵੱਧਦੀ ਵੱਧਦੀ ਸਾਰੇ ਪੰਜਾਬ ਦੇ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਪਹੁੰਚ ਜਾਵੇ। ਇਸ ਕਰਕੇ ਪ੍ਰਸ਼ਾਸਨ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਲੋਕਾਂ ਨੂੰ ਪਹਿਚਾਣਿਆ ਜਾਵੇ, ਇਹਨਾਂ ਦੇ ਡਾਕੂਮੈਂਟ ਸਾਰਾ ਕੁਝ ਚੈੱਕ ਕਰਿਆ ਜਾਵੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇੱਕ ਗੱਲ ਹੋਰ ਰਹਿ ਗਈ ਸੀ ਕਿ ਸਾਡੇ ਨਾ ਪਿੰਡਾਂ ਦੇ ਸਰਪੰਚ ਸਾਹਿਬ ਜਾਂ ਸ਼ਹਿਰਾਂ ਦੇ MC ਸਾਹਿਬਾਨ, ਉਹ ਵਿਚਾਰੇ ਇੰਨੇ ਕੁ ਭੋਲੇ ਹੁੰਦੇ ਨੇ ਕਿ ਉਹਨਾਂ ਨੇ ਨਾ ਇਹ ਪ੍ਰਵਾਸੀਆਂ ਦੀਆਂ ਵੋਟਾਂ ਤੱਕ ਬਣਵਾਤੀਆਂ। ਉਹ ਵੋਟਾਂ ਬਣਵਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਪਿੰਡਾਂ ਦੇ ਸਰਪੰਚਾਂ ਦਾ ਜਾਂ ਸ਼ਹਿਰ ਦੇ MC ਸਾਹਿਬਾਨਾਂ ਦਾ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਪੰਜਾਬ ਹੈ, ਪੰਜਾਬੀਆਂ ਜੋਗਾ ਰਹਿ ਲੈਣ ਦਿਓ। ਐਵੇਂ ਤੁਸੀਂ ਹਾਰ ਪਵਾਉਂਦੇ ਪਵਾਉਂਦੇ ਕਿਤੇ ਇਹ ਨਾ ਹੋਵੇ, ਦੇਖੋ ਜਾਣਾ ਸਾਰਿਆਂ ਨੇ ਹੀ ਹੈ ਇਸ ਦੁਨੀਆ ਤੋਂ। ਇਸ ਕਰਕੇ ਸਰਪੰਚੀ, MC ਉਸ ਬੰਦੇ ਨੂੰ ਹੀ ਅਸਲ ਯਾਦ ਕੀਤਾ ਜਾਂਦਾ ਜਦੋਂ ਬੰਦਾ ਦੁਨੀਆ ਤੋਂ ਰੁਖਸਤ ਹੋ ਜਾਂਦਾ ਨਾ, ਉਹਦੇ ਰੁਖਸਤੀ ਤੋਂ ਬਾਅਦ ਅਗਰ ਲੋਕ ਉਸ ਬੰਦੇ ਨੂੰ ਯਾਦ ਕਰਦੇ ਨੇ ਤਾਂ ਸਮਝੋ ਵੀ ਉਹ ਬੰਦਾ ਮਹਾਨ ਸੀ। ਕਿਤੇ ਇਹ ਨਾ ਹੋਵੇ ਵੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਉਹ ਕਿਤੇ ਆਉਣ ਔਰ ਤੁਹਾਡੀਆਂ ਫੋਟੋਆਂ ਦੇਖ ਦੇਖ ਕੇ ਤੁਹਾਨੂੰ ਗਾਲਾਂ ਕੱਢਣ ਕਿ ਸਾਡੇ ਕੰਡੇ ਬੀਜਣ ਵਾਲੇ ਰਸਤਿਆਂ ਦੇ ਵਿੱਚ ਇਹ ਲੋਕ ਸੀਗੇ। ਇਸ ਕਰਕੇ ਉਹਨਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿਹੜੀਆਂ ਵੋਟਾਂ ਇਹ ਲੋਕ ਨਜਾਇਜ਼ ਗਲਤ ਵੋਟਾਂ ਬਣਾਈ ਬੈਠੇ ਨੇ, ਉਹਨਾਂ ਦੀਆਂ ਵੋਟਾਂ ਨੂੰ ਵੀ ਇੱਥੋਂ ਕਟਾਇਆ ਜਾਵੇ। ਪੰਜਾਬ ਨੂੰ ਪੰਜਾਬੀਆਂ ਜੋਗਾ ਹੀ ਰੱਖ ਲਓ, ਇੰਨਾ ਹੀ ਬਹੁਤ ਆ। ਇਹ ਜਿਹੜੀਆਂ ਜਿਹੜੀਆਂ ਆਪਣੀਆਂ ਸਟੇਟਾਂ ਤੋਂ ਆਏ ਨੇ, ਇਹਨਾਂ ਨੂੰ ਉਹਨਾਂ ਦੀਆਂ ਸਟੇਟਾਂ ਹੀ ਮੁਬਾਰਕ, ਇਹਨਾਂ ਨੂੰ ਉੱਥੇ ਹੀ ਕਾਈਂਡਲੀ ਭੇਜ ਦਿਓ ਤੁਸੀਂ। ਇਹਨਾਂ ਦੇ ਕਾਗਜ਼ਾਤ ਚੈੱਕ ਕਰੋ, ਇਹਨਾਂ ਦਾ ਜੋ ਬੈਕਗਰਾਉਂਡ, ਜੋ ਕ੍ਰਿਮੀਨਲ ਪਿਛੋਕੜ ਆ, ਉਹਦੀ ਪੂਰੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਤੇ ਇਹ ਜਿੰਨੇ ਪ੍ਰਵਾਸੀ ਨੇ ਜਾਂ ਜਿੰਨੇ ਬਿਹਾਰੀ ਭਈਏ ਇੱਧਰ ਬੈਠੇ ਨੇ, ਉਹਨਾਂ ਦੀ ਪੂਰੀ ਬਸ ਜਾਂਚ ਪੜਤਾਲ ਹੋਣੀ ਚਾਹੀਦੀ ਆ। ਸਾਡੀ ਤਾਂ ਇਹੀ ਮੰਗ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਆਦਾਬ।